ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। HINDUSTAN PUNJABI ANKHI channel ਵੱਲੋਂ ਅੱਜ ਇੱਕ ਤਰੰਨੁਮ ਵਿੱਚ ਕਵਿਤਾ ਦੀ ਅਨੋਖੀ ਪੇਸ਼ਕਸ਼ ਕੀਤੀ ਜਾ ਰਹੀ ਹੈ। ਜਿਹੜੇ ਵੀਰ ਨੂੰ ਵੀ ਇਹ ਕਵਿਤਾ, ਇਹ ਵਿਅੰਗ ਚੰਗਾ ਲੱਗੇ, ਉਹ ਵੀਡੀਓ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਅਤੇ ਦਾਸ ਨੂੰ ਧੰਨਵਾਦੀ ਬਣਾਓ ਜੀ। ਹਰ ਬੱਚਾ ਕਹਿੰਦਾ ਇਹ ਮੇਰਾ ਦੇਸ਼ ਆਜ਼ਾਦ ਹੈ। ਹਰ ਗੱਭਰੂ ਕਹਿੰਦਾ ਇਹ ਮੇਰਾ ਦੇਸ਼ ਆਜ਼ਾਦ ਹੈ। ਹਰ ਸਕੂਲ ਕਹਿੰਦਾ ਇਹ ਮੇਰਾ ਦੇਸ਼ ਆਜ਼ਾਦ ਹੈ। ਹਰ ਮਹਿਕਮਾ ਕਹਿੰਦਾ ਇਹ ਮੇਰਾ ਦੇਸ਼ ਆਜ਼ਾਦ ਹੈ। ਪੁਲਿਸ ਵੀ ਕਹਿੰਦੀ ਹੈ ਮੇਰਾ ਦੇਸ਼ ਆਜ਼ਾਦ ਹੈ। CRP ਵੀ ਕਹਿੰਦੀ ਹੈ ਮੇਰਾ ਦੇਸ਼ ਆਜ਼ਾਦ ਹੈ। ਮਾਸਟਰ ਵੀ ਕਹਿੰਦੇ ਨੇ ਮੇਰਾ ਦੇਸ਼ ਆਜ਼ਾਦ ਹੈ। ਪੁਲਿਸ ਵੀ ਕਹਿੰਦੀ ਮੇਰਾ ਦੇਸ਼ ਆਜ਼ਾਦ ਹੈ। ਫੌਜ ਵੀ ਕਹਿੰਦੀ ਮੇਰਾ ਦੇਸ਼ ਆਜ਼ਾਦ ਹੈ। ਪਰ ਮੈਂ ਪੁੱਛਣਾ ਚਾਹੁੰਦਾ, ਇਹ ਹੋ ਕਿਉਂ ਰਿਹਾ ਬਰਬਾਦ ਹੈ? ਵੇਖੋ, ਸਾਨੂੰ ਪੱਤੀ ਹੈ ਦਿੱਤੀ ਆਜ਼ਾਦੀ ਦੀ, ਸ਼ੁਰੂਆਤ ਕੀਤੀ ਇਹਨਾਂ ਨੇ ਬਰਬਾਦੀ ਦੀ। ਜਿੱਥੇ ਸਰਕਾਰਾਂ ਲੋਕਾਂ ਨੂੰ ਦਾਰੂ ਵੰਡਦੀਆਂ ਨੇ, ਇੱਕ ਦੂਜੇ ਤੇ ਦੋਸ਼ ਲਾ ਲਾ ਕੇ ਭੰਡਦੀਆਂ ਨੇ ਤੇ ਇੱਕ ਦੂਜੇ ਨੂੰ ਕਹਿੰਦੇ ਇਹ ਬਰਬਾਦ ਹੈ, ਇਹ ਮੇਰਾ ਦੇਸ਼ ਆਜ਼ਾਦ ਹੈ, ਇਹ ਮੇਰਾ ਦੇਸ਼ ਆਜ਼ਾਦ ਹੈ। ਜਿੱਥੇ ਮਾਸਟਰ ਰੋਂਦੇ ਨੇ ਤਨਖਾਹਾਂ ਨੂੰ, ਜਿੱਥੇ ਡਾਕਟਰ ਮਰੀਜ਼ ਛੱਡ ਕੇ ਭੱਜਦੇ ਨੇ ਰਾਹਾਂ ਨੂੰ, ਜਿੱਥੇ ਹਸਪਤਾਲ ਕੇਵਲ ਕਾਗਜ਼ਾਂ ਵਿੱਚ ਚੱਲਦੇ ਨੇ, ਜਿੱਥੇ ਮੈਡੀਕਲ ਦੇ ਬਾਹਰੋਂ ਹੀ ਲਿਫਾਫੇ ਵਿਕਦੇ ਨੇ, ਉੱਥੇ ਹਰ ਕੋਈ ਖੜਾ ਆਬਾਦ ਹੈ, ਇਹ ਮੇਰਾ ਦੇਸ਼ ਆਜ਼ਾਦ ਹੈ, ਇਹ ਮੇਰਾ ਦੇਸ਼ ਆਜ਼ਾਦ ਹੈ। ਇੱਥੇ ਮੁਲਾਜ਼ਮ ਲੁੱਟਦੇ ਨੇ ਲੋਕਾਂ ਨੂੰ, ਕੋਈ ਲਾਹ ਨਹੀਂ ਸਕਦਾ ਰਿਸ਼ਵਤ ਵਾਲੀਆਂ ਜੋਕਾਂ ਨੂੰ। ਜਿੱਥੇ ਬਿਨਾਂ ਕਸੂਰ ਤੋਂ ਲੋਕਾਂ ਨੂੰ ਇਹ ਕੁੱਟਦੇ ਨੇ ਤੇ ਜਿੱਥੇ ਵਿੱਚ ਤਹਿਸੀਲਾਂ ਮੁਲਾਜ਼ਮ ਲੋਕਾਂ ਨੂੰ ਲੁੱਟਦੇ ਨੇ।
ਫਿਰ کہندے ایہہ گل آپ نے کہ ایسے کم دا ہی چنگا ਸਵਾਦ ਹੈ, ਇਹ ਮੇਰਾ ਦੇਸ਼ ਆਜ਼ਾਦ ਹੈ, ਇਹ ਮੇਰਾ ਦੇਸ਼ ਆਜ਼ਾਦ ਹੈ। جتھے ਦੇਸ਼ ਦਾ ਪ੍ਰਧਾਨ ਮੰਤਰੀ ਝੂਠ ਨੂੰ ਫੈਂਕਦਾ ਹੈ, ਜਿੱਥੇ ਦੇਸ਼ ਦਾ ਪ੍ਰਧਾਨ ਮੰਤਰੀ ਝੂਠ ਦੀ ਦੁਕਾਨ ਉੱਤੇ ਟਹਿਕਦਾ ਹੈ, ਜਿੱਥੇ ਲੋਕਾਂ ਨੂੰ 15 ਲੱਖ ਦੇ ਲਾਰੇ ਲਾਏ ਨੇ, ਜਿੱਥੇ ਲੋਕ ਭੁੱਖ ਦੇ ਦੁੱਖੋਂ ਸਤਾਏ ਨੇ, ਜਿੱਥੇ ਭੁੱਖੇ ਮਰਦੇ ਲੋਕ ਰੋ ਰੋ ਕਰਦੇ ਕੁਰਲਾਦ ਨੇ, ਕੁਰਲਾਦ ਹੈ, ਜਿੱਥੇ ਭੁੱਖੇ ਲੋਕ ਰੋ ਰੋ ਕਰ ਰਹੇ ਕੁਰਲਾਦ ਹੈ, ਇਹ ਮੇਰਾ ਦੇਸ਼ ਆਜ਼ਾਦ ਹੈ, ਇਹ ਮੇਰਾ ਦੇਸ਼ ਆਜ਼ਾਦ ਹੈ। ਜਿੱਥੇ ਲੋਕਾਂ ਨੂੰ ਝੂਠੇ ਵਾਅਦੇ ਲੀਡਰ ਕਰਦੇ ਨੇ, ਜਦੋਂ ਵੋਟਾਂ ਲੈਣੀਆਂ ਫਿਰ ਪਏ ਮਿੰਨਤਾਂ ਕਰਦੇ ਨੇ, ਜਦੋਂ ਵੋਟਾਂ ਲੈਣ ਨੂੰ ਫਿਰ ਨਾ ਉੱਥੇ ਵੜਦੇ ਨੇ, ਫਿਰ ਆਪਣੀ ਮਰਜ਼ੀ ਦੇ ਨਾਲ ਤਸ਼ੱਦਦ ਕਰਦੇ ਨੇ। ਜੇਹੜੀ ਨੋਟਾਂ ਵਾਲੀ ਗੱਠੀਆਂ ਵਾਲੀ ਆਗਾਜ਼ ਹੈ, ਇਹ ਸ਼ੁਰੂ ਕਰਦੇ ਇੱਥੋਂ ਨੋਟਾਂ ਵਾਲੀਆਂ ਗੱਟੀਆਂ ਦੀ ਆਗਾਜ਼ ਹੈ, ਇਹ ਮੇਰਾ ਦੇਸ਼ ਆਜ਼ਾਦ ਹੈ, ਇਹ ਮੇਰਾ ਦੇਸ਼ ਆਜ਼ਾਦ ਹੈ। ਜਿੱਥੇ ਲੋਕ ਡਿਗਰੀਆਂ ਲੈ ਲੈ ਕੇ ਪੜ੍ਹੇ ਨੇ, ਉੱਥੇ ਡਿਗਰੀਆਂ ਵਾਲੇ ਟੈਂਕੀਆਂ ਉੱਤੇ ਚੜ੍ਹੇ ਨੇ। ਜਿੱਥੇ ਕਿਸੇ ਨੂੰ ਨਾ ਮਿਲਦੀ ਨੌਕਰੀ, ਫਿਰ ਕੌਣ ਦੇਵੇ ਉਹਨੂੰ ਛੋਕਰੀ? ਕਈ ਸਾਕਾਂ ਤੋਂ ਬਿਨਾਂ ਬਲਾਤਕਾਰ ਜ਼ਿੰਦਗੀ ਕਰਦੇ ਬਰਬਾਦ ਹੈ। ਇਹ ਮੇਰਾ ਦੇਸ਼ ਆਜ਼ਾਦ ਹੈ, ਇਹ ਮੇਰਾ ਦੇਸ਼ ਆਜ਼ਾਦ ਹੈ। ਜਿੱਥੇ ਪੁਲਿਸ ਨਾ ਸੁਣਦੀ, ਨਾ ਕੋਈ ਗਿਣਦੀ ਏ, ਜਿੱਥੇ ਨਿਸ਼ਾਨਦੇਹੀਆਂ ਹੁੰਦੀਆਂ ਕਾਗਜ਼ਾਂ ਵਿੱਚ ਤੇ ਕੋਈ ਉਸ ਥਾਂ ਨੂੰ ਨਾ ਸਰਕਾਰ ਮਿਣਦੀ ਏ, ਜਿੱਥੇ ਲੁੱਟਾਂ ਖੋਹਾਂ ਆਮ ਲੋਕ ਪਏ ਕਰਦੇ ਨੇ, ਜਿੱਥੇ ਗੈਂਗਸਟਰ ਘਰ ਆਪਣੇ ਭਰਦੇ ਨੇ, ਜਿੱਥੇ ਗੋਲੀ ਮਾਰ ਕੇ ਘਰ ਕਰ ਦਿੰਦੇ ਬਰਬਾਦ ਹੈ, ਇਹ ਮੇਰਾ ਦੇਸ਼ ਆਜ਼ਾਦ ਹੈ, ਇਹ ਮੇਰਾ ਦੇਸ਼ ਆਜ਼ਾਦ ਹੈ। ਜਿੱਥੇ ਮੌਤ ਦਾ ਤਾਂਡਵ ਚੱਲਦਾ ਹੈ, ਉੱਥੇ ਪੰਜਾਬ ਦਾ ਬੱਚਾ ਬੱਚਾ ਗਲਦਾ ਹੈ। ਕੁਛ ਨਸ਼ਿਆਂ ਦੇ ਵਿੱਚ ਲੱਗ ਗਏ ਨੇ, ਕੁਝ ਬਾਹਰਲੇ ਦੇਸ਼ਾਂ ਨੂੰ ਭੱਜ ਗਏ ਨੇ।
کیونکہ زندگی اوہناں دی برباد ہے۔ ایہہ میرا دیش ਆਜ਼ਾਦ ਹੈ، ਇਹ ਮੇਰਾ ਦੇਸ਼ ਆਜ਼ਾਦ ਹੈ। جتھے نشہ خود وکاؤندی پولیس تے لیڈر نیں، جتھے نشے دی آمد لیاؤن والے وی لیڈر نیں، جتھے سارے ਦੇਸ਼ ਨੂੰ ਕਦੀ ਲੁੱਟਿਆ ਸੀ ਅਬਦਾਲੀ ਨੇ، اوہدے نالوں ودھ پنجاب نوں لٹ گئے ساڈے اکالی نیں۔ فیر پنتھ والا مکھوٹا پا کے اپنا کردے ایہہ عذاب ہے۔ ایہہ ਮੇਰਾ ਦੇਸ਼ ਆਜ਼ਾਦ ਹੈ، ਇਹ ਮੇਰਾ ਦੇਸ਼ ਆਜ਼ਾਦ ਹੈ۔ ایتھے گردواریاں وچ ڈانگاں چلدیاں نیں، پگاں لہندیاں تے پارٹیاں پلدیاں نیں۔ جتھے غریب نوں دھکے ماردے، اوتھے گرو دی گل نہ وچاردے۔ گل گرو دی، ناں گرو دے تے ایہہ لٹدے نیں تے کردے ਦੇਸ਼ ਬਰਬਾਦ نیں، برباد ہے۔ ایہہ ਮੇਰਾ ਦੇਸ਼ ਆਜ਼ਾਦ ਹੈ، ਇਹ ਮੇਰਾ ਦੇਸ਼ ਆਜ਼ਾਦ ਹੈ۔ جتھے انھی پینہدی ਤੇ ਕੁੱਤੇ ਚੱਟਦੇ نیں، جتھے انھی پینہدی ਤੇ ਕੁੱਤੇ ਚੱਟਦੇ نیں، جتھے ਮੁਲਾਜ਼ਮ لوکاں توں ਤਨਖਾਹ توں بناں وی کھٹی کھٹدے نیں، جتھے رشوت خوری چلدی اے، جتھے دھگو زوری چلدی اے، کجھ ਮੁਲਾਜ਼ਮ ਬੰਦੇ ਚੋਰ نیں، کجھ ہور نیں، کجھ ہور نیں۔ گل ایہناں دی سدا سلاد ہے۔ ایہہ ਮੇਰਾ ਦੇਸ਼ ਆਜ਼ਾਦ ਹੈ، ਇਹ ਮੇਰਾ ਦੇਸ਼ ਆਜ਼ਾਦ ਹੈ۔ جتھے برٹش نے وی ਦੇਸ਼ ਨੂੰ ਪਾਲਿਆ ਸੀ، اوتھے ایہناں نے ਦੇਸ਼ ਨੂੰ ਗਾਲਿਆ ਸੀ۔ جتھے ਫੌਜ ਨੂੰ ਕਹਿੰਦੇ ਅਗਨੀ ਵੀਰ نیں، ਸ਼ਹੀਦ ਦਾ ਦਰਜਾ نہ دیندے، اوہناں دی ਮਾੜੀ ਤਕਦੀਰ نیں۔ 4 ਸਾਲ ਨੌਕਰੀ ਕਰ ਕੇ ਤੇ ਭਾਵੇਂ ਦੇਸ਼ ਦੀ ਖਾਤਰ ਮਰ ਕੇ ਵੀ، ਫੇਰ ਵੀ ਅੱਗਾ ਨਾ ਕੋਈ ਅਗਾਧ ਹੈ, اوہناں دا ਅੱਗਾ ਨਾ ਕੋਈ ਅਗਾਧ ਹੈ। ਇਹ ਮੇਰਾ ਦੇਸ਼ ਆਜ਼ਾਦ ਹੈ، ਇਹ ਮੇਰਾ ਦੇਸ਼ ਆਜ਼ਾਦ ਹੈ।
ਜਿੱਥੇ ਟੈਕਸਾਂ ਦੁਨੀਆ ਲੁੱਟੀ ਏ, ਗਰੀਬਾਂ ਦੀ ਸੰਘੀ ਘੁੱਟੀ ਏ, ਲੋਕ ਭੁੱਖੇ ਪਏ ਮਰਦੇ ਨੇ, ਦਿਹਾੜੀਆਂ ਦੇ ਹਮ ਦਿਹਾੜੀ ਵੀ ਉਹਨਾਂ ਨੂੰ ਮਿਲਦੀ ਨਾ ਤੇ ਭੁੱਖਾਂ ਪੇਟ ਦੀਆਂ ਜਰਦੇ ਨੇ। ਜਿਵੇਂ ਕੋਹਲੂ ਪੀੜ ਖਰਾਦ ਹੈ, ਇਹ ਮੇਰਾ ਦੇਸ਼ ਆਜ਼ਾਦ ਹੈ, ਇਹ ਮੇਰਾ ਦੇਸ਼ ਆਜ਼ਾਦ ਹੈ। ਜਿੱਥੇ ਅਣਖ ਮਰ ਗਈ ਏ ਅਣਖੀਆ, ਉਹ ਦੇਸ਼ ਨੂੰ ਕਰਨ ਬਰਬਾਦ ਆਏ। ਜਿਨ੍ਹਾਂ ਮੌਤ ਨੂੰ ਸਦਾ ਮਖੌਲ ਕੀਤੇ, ਅੱਜ ਭੀਖ ਆਜ਼ਾਦੀ ਆਜ਼ਾਦ ਆਏ। ਅੱਜ ਪੰਥ ਦੇ ਨਾਂ ਤੇ ਬਰਬਾਦ ਹੋ ਗਏ ਤੇ ਜਿਹੜੇ ਪੰਥਕ ਨਹੀਂ ਸਨ ਉਹ ਆਬਾਦ ਹੋ ਗਏ। ਇਹ ਇਹੋ ਜਿਹਾ ਦੇਸ਼ ਆਬਾਦ ਹੈ, ਇਹ ਮੇਰਾ ਦੇਸ਼ ਆਜ਼ਾਦ ਹੈ, ਇਹ ਮੇਰਾ ਦੇਸ਼ ਆਜ਼ਾਦ ਹੈ। ਜਿੱਥੇ ਕੋਈ ਮਰਜ਼ਾਦਾ ਨਾ ਚੱਲਦੀ, ਗਰੀਬ ਦੀ ਉਤਰਦੀ ਖੱਲ ਦੀ, ਅਤੇ ਮੌਤ ਸਦਾ ਰਾਹ ਮੱਲਦੀ, ਉੱਥੇ ਅਣਖੀ ਦੀ ਗੱਲ ਚੱਲਦੀ। ਜਿਨ੍ਹੇ ਆਪਣੇ ਵੱਲੋਂ ਇੱਕ ਕੀਤਾ ਆਗਾਜ਼ ਹੈ, ਇਹ ਮੇਰਾ ਦੇਸ਼ ਆਜ਼ਾਦ ਹੈ, ਇਹ ਮੇਰਾ ਦੇਸ਼ ਆਜ਼ਾਦ ਹੈ।